ਕਾਹਤੋਂ ਚੱਲਦੀ ਜਮਾ ਅੱਡਾ ਪਾਸ ਕਰਕੇ ਇਹਨੇ ਫੇਰ ਬੱਸ ਰੋਕੀ, ਭੱਜ ਕੇ ਚੜੇ।
ਇਹਨਾਂ ਕੋਲ ਇਹ ਅਥਾਰਟੀ, ਬੱਸ ਨਾ ਵੀ ਰੋਕਣਗੇ ਤਾਂ ਵੀ ਚੱਲੂਗਾ।
ਭੱਜ ਕੇ ਚੜੇ ਫੇਰ।
ਆਂਟੀ, ਜੇ ਬੱਸ ਨਾ ਵੀ ਰੋਕਣਗੇ ਤਾਂ ਵੀ ਚੱਲੂਗਾ।
ਨੇ ਪਹਿਲਾਂ ਤਾਂ ਅੱਡਾ ਲੰਘਾ ਕੇ ਬੱਸ ਨੂੰ ਮੁੜ ਕੇ ਮੈਨੂੰ ਛੱਡ ਦੇਣਾ ਸੀ ਇਹਨੇ ਬੰਦੇ ਨੇ। ਆਂਟੀ, ਫੇਰ ਵੀ ਪਹਿਲਾਂ ਸਾਇਦ ਫੋਨ ਲਾਈ ਮਾੜਾ ਜਿਹਾ ਯਾਰ, ਥਾਣਾ ਰੋਕੂ ਬਾਹਰ ਗੱਡੀ ਨਾਲ ਜਾ ਕੇ ਮੈਂ ਬੋਲਦੀ ਨਹੀਂ ਛੇਤੀ ਕਿਤੇ ਮੈਂ ਬੱਸਾਂ ਨਹੀਂ ਚੜ੍ਹਦੀਆਂ ਜਾਂ ਮੈਂ ਇੱਥੇ ਰੋਕੀ। ਨਹੀਂ
ਆਂਟੀ, ਸਾਰੇ ਨੂੰ ਕਿਉਂ ਦੁਖੀ ਕੀਤਾ?
ਪਾਓ ਮੈਨੂੰ ਮਾੜਾ ਜਿਹਾ। ਇੰਨੇ ਕੱਲੀ ਨੇ ਹੈਰਾਨ ਕਰਤਾ।
ਹੋਰ ਦੱਸੋ ਮਾਤਾ, ਗਲਤੀ ਕਿਹਦੀ ਹੈ?
ਸੋ ਸਰ ਤਾਂ ਪਤਾ ਹੈ ਹੀ ਨਹੀਂ ਗਲਤੀ।
ਹਾਂ।
ਹੋਰ ਤਾਂ ਹੈ ਹੀ ਨਹੀਂ। ਮੈਂ ਤਾਂ ਕਹਿ ਜੱਜ ਕੇ ਕਹਿ ਵੀ ਸਹੀ ਨਹੀਂ ਆਪ ਦੇ ਜਵਾਕ ਤੁਸੀਂ ਹੈ।
ਕਿੰਨੀਆਂ ਗਾਲਾਂ ਮਾੜਾ।
ਨਹੀਂ, ਮੇਰੀ ਗੱਲ, ਆਪ ਦੇ ਜਵਾਕ ਤੁਸੀਂ ਹੈ, ਤੁਸੀਂ ਬਗਾਨੇ ਹੈ। ਇਹ ਬੱਸਾਂ ਬੰਦ ਹੋਣਗੀਆਂ।
ਕੰਡਕਟਰ ਦੀ ਕੋਈ ਗਲਤੀ ਨਹੀਂ ਹੈ।
ਨਾ ਤਾਂ ਕਹਿੰਦੇ ਨੇ ਗਲਤੀ ਹੈ।
ਅੰਮ੍ਰਿਤਸਰ ਤੋਂ ਲਿਆਏ।
ਆਪ ਦੇ ਜਵਾਕ ਹੈ, ਆਪ ਦੇ ਜਵਾਕ ਹੈ, ਬਗਾਨੇ ਹੈ।
ਇਹ ਵੀ ਬੰਦੇ ਆ ਕਿਸੇ ਦੇ, ਇਹ ਵੀ ਬੰਦੇ ਆ।
ਉਹੀ ਤਾਂ ਗੱਲ ਹੈ ਵੀ ਮਾਵਾਂ ਵਰਗੇ ਤੈਨੂੰ ਕੋਈ ਮਾੜਾ ਚੰਗਾ ਬੋਲੇ ਕੀ?
ਉਹ ਤਾਂ ਫਰੀ ਉਹਦੇ
ਆਪ ਦੇ ਜਵਾਕ ਹੈ, ਆਪ ਕੇ ਬਗਾਨੇ ਹੈ।
ਧਿਆਨ ਨਾਲ ਜਾਇਓ, ਧਿਆਨ।
ਕੋਈ ਨਾ ਪੁੱਤ, ਕੋਈ ਨਾ। ਤੁਹਾਡੇ ਮਗਰ ਇਹ ਲੰਬਰ ਦੇ ਦੋ, ਤੁਹਾਡੇ ਮਗਰ ਆਵਾਂਗੇ।
ਨਹੀਂ ਨਹੀਂ, ਕੋਈ ਨਹੀਂ ਬੇਬੇ, ਨੰਬਰ ਲੈ।
ਤੂੰ ਐ ਕਰੀ, ਅਸੀਂ ਖੋਖਰ ਕਲਾਂ ਦੀ ਬੁੜੀ ਆ ਮੈਂ, ਤੇ ਮੇਰਾ ਮੇਰੇ ਕੋਲ ਮੋਬਾਈਲ ਡਿੱਗ ਪਿਆ ਤੇ ਮੈਨੂੰ ਨੰਬਰ ਦੇ, ਮੈਂ ਜੂਨੀਅਰ ਵਾਲੇ ਬੰਦੇ ਇਕੱਠੇ ਕਰਕੇ
ਬਣਾ ਲਾ।
ਨਹੀਂ ਬੀਬੀ, ਦੱਸੋ ਹੁਣ ਇੰਨੀ ਸਵਾਰੀ ਪਰੇਸ਼ਾਨ ਹੋਈ ਇੱਕ ਜਨਾਨੀ ਪਿੱਛੇ, ਦੱਸੋ ਹੈ। ਆ ਮੈਨੂੰ ਫੜਾ ਦਿਓ।
ਇਹਦਾ ਕਸੂਰ ਦੱਸੋ ਬਣਾਇਆ।
ਵੀਰੇ, ਅਸੀਂ ਤਾਂ ਜੀਰੇ ਤੋਂ ਚੜ ਕੇ ਆਏ, ਮੁੰਡਿਆਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਇਹ ਤਾਂ ਜਾਣ ਕੇ ਗਾਲਾਂ ਬਹੁਤ ਕੱਢੀਆਂ ਇਸ ਬੀਬੀ ਨੇ।
ਗੰਦੀਆਂ ਗਾਲਾਂ ਕੱਢੀਆਂ ਬੱਸ ਦੇ।
ਹਾਂ, ਗੰਦੀਆਂ ਗਾਲਾਂ ਕੱਢੀਆਂ, ਭੈਣਾਂ ਧੀ ਇੱਕ ਨਹੀਂ ਛੱਡੀ ਇਹਦੀ।
ਦੱਸੋ ਵੀ ਇਹਦਾ ਕੋਈ ਮੰਨ ਲਓ ਕੀ ਇਹਦੇ ਨਾਲ ਦੁਸ਼ਮਣੀ ਸੀ?
ਨੰਬਰ ਦਿਓ, ਮੈਂ ਉੱਥੇ ਲੈ ਕੇ ਆਉਂਗਾ।
ਆ ਜਾ।
ਆ ਗੁਨਾਹ ਨਹੀਂ ਲੜਨਾ ਭੋਰਾ ਵੀ ਡਰਾਈਵਰ ਵਿਚਾਰੇ ਭਾਈ ਬੱਸ ਨਾ ਤੋੜਦੇ ਸੀ ਨਾਲੇ।
ਤੂੰ ਨਾਲ ਹੈ ਮਾਤਾ ਇਹਦੇ?
ਹਾਂ, ਮੇਰੀ ਧੀ ਹੈ।
ਮਾਤਾ ਦਾ ਨੰਬਰ ਲੈ ਕੇ ਦੇ ਆ ਜਾ।
ਆਹ ਲਾ ਨੰਬਰ ਜੀ। ਹਾਂਜੀ, ਕਿਹੜਾ? ਨਹੀਂ, ਉਹ ਗੋਂਦਣੇ ਜਿਹੜੀਆਂ ਚੜੀਆਂ ਹੋ ਰਹਿੰਦੀਆਂ ਕੱਟਣੀਆਂ, ਬਾਕੀ ਸਾਰੇ ਸਹੀ।